ਪੂਰੇ ਦੇਸ਼ ਦੇ ਅੰਦਰ ਹੀ ਆਪਰੇਸ਼ਨ ਸੰਦੂਰ ਦੇ ਅੰਦਰ ਜਿਸ ਪ੍ਰਕਾਰ ਕਿੰਨਾ ਸੈਨਾ ਨੇ ਆਪਣਾ ਪ੍ਰਾਕਰਮ ਦਿਖਾਇਆ ਹੈ ਉਹਨਾਂ ਦੇ ਪ੍ਰਾਕਰਮ ਨੂੰ ਉਹਨਾਂ ਦੀ ਵੀਰਤਾ ਨੂੰ ਉਹਨਾਂ ਦੇ ਸ਼ੌਰਯ ਨੂੰ ਪ੍ਰਣਾਮ ਕਰਨ ਦੇ ਲਈ ਉਹਨਾਂ ਦਾ ਅਭਿਨੰਦਨ ਕਰਨ ਦੇ ਲਈ ਉਮੰਦਾ ਧੰਨਵਾਦ ਕਰਨ ਦੇ ਲਈ ਅੱਜ ਮਾਂ ਭਾਰਤੀ ਦੇ ਉਹਨਾਂ ਸਾਰੇ ਸਪੂਤਾਂ ਦਾ ਗੁਣਗਾਨ ਕਰਨ ਲਈ ਇਹ ਰੰਗਾਂ ਯਾਤਰਾ ਜਿਹੜੀ ਹੈ ਇਹ ਕੱਢੀ ਜਾ ਰਹੀ ਹੈ ਔਰ ਇਹਦੇ ਅੰਦਰ ਜਨਰਲ ਖਜੂਰੀਆ ਸਾਹਿਬ ਪੂਰੇ ਬਾਕੀ ਸਾਰੇ ਸਾਥੀ ਪੋਲੀਟੀਕਲ ਪਾਰਟੀਆਂ ਦੇ ਲੋਕ ਸਮਾਜਿਕ ਧਾਰਮਿਕ ਵਪਾਰਿਕ ਔਰ ਸਮਾਜ ਦੀ ਸੇਵਾ ਕਰਨ ਵਾਲੀਆਂ ਐਨ ਜੀਓਜ਼ ਅਲੱਗ-ਅਲੱਗ ਆਯਾਮ ਕਿ ਅਸੀਂ ਸਾਰੇ ਹਿੰਦੂਸਤਾਨੀ ਆ ਪਹਿਲਾਂ ਅਸੀਂ ਸਾਰੇ ਪਹਿਲਾਂ ਭਾਰਤ ਮਾਤਾ ਦੇ ਪੁੱਤਰ ਹੈਗੇ ਆ ਔਰ ਜਦੋਂ-ਜਦੋਂ ਅਸੀਂ ਸਦੇਸ਼ ਦੇ ਉੱਤੇ ਕੋਈ ਸੰਕਟ ਆਂਦਾ ਹੈ ਤੇ ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਹਦਾ ਸਾਹਮਣਾ ਕਰਦੇ ਆਂ ਔਰ ਅੱਜ ਆਪਰੇਸ਼ਨ ਸੰਦੂਰ ਦੀ ਚਰਚਾ ਜਿਹੜੀ ਹੈ ਪੂਰੇ ਵਿਸ਼ਵ ਦੇ ਅੰਦਰ ਹੋ ਰਹੀ ਹੈ ਉਹ ਰੱਖਿਆ ਮੰਤਰੀ ਜੀ ਨੇ ਬਿਲਕੁਲ ਠੀਕ ਆ ਕਿ ਜਿਸ ਤਰੀਕੇ ਨਾਲ ਨਾਸ਼ਟਾ ਕਰਨ ਚ 23 ਮਿੰਟ ਲੱਗਦੇ ਨੇ 23 ਮਿੰਟ ਚ ਇੱਕ ਦੇਸ਼ ਨੂੰ ਪੂਰੀ ਤਰ੍ਹਾਂ ਨਾਲ ਫੁੱਟਣਿਆ ਤੇ ਲੈੰਦਾ ਔਰ ਕੁੱਲ ਸੀਸਵਾਰ ਦੀ ਗੁਆਰ ਲਗਾਈ ਲੇਕਿਨ ਆਪਰੇਸ਼ਨ ਸੰਦੂਰ ਅਜੇ ਵੀ ਤਕੀਦ ਹੈ ਸਮਾਪਤ ਨਹੀਂ ਹੈ ਜਿਨ੍ਹਾਂ ਨੇ ਸਾਡੀਆਂ ਭੈਣਾਂ ਦਾ ਸੰਦੂਰ ਬਿਤਾਇਆ ਸੀ ਜਿਨ੍ਹਾਂ ਨੇ ਸਾਡੀ ਅਣਖ ਨੂੰ ਜਗਾਇਆ ਸੀ ਉਹਨਾਂ ਨੂੰ ਉਹਨਾਂ ਦੀ ਕਬਰ ਤੱਕ ਪਹੁੰਚਾਨ ਦਾ ਕੰਮ ਭਾਰਤ ਦਿਆਂ ਤਿੰਨਾਂ ਸੈਨਾਵਾਂ ਨੇ ਕੀਤਾ ਉਹਨਾਂ ਦਾ ਜਸ਼ੋਗਾਨ ਕਰਨ ਦਾ ਇਹ ਦਿਨ ਅੱਜ ਉਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਆਂ ਔਰ ਲਗਭਗ 6 ਸਵਾ 6 ਦੇ ਕੀਪਰੀ ਅਸੀਂ ਤੋਂ ਨਿਕਲਾਂਗੇ ਔਰ ਸ਼ਹੀਦੀ ਤੋਂ ਤੱਕ ਆਪਣੇ ਉਨ੍ਹਾਂ ਸੈਨਿਕਾਂ ਦਾ ਨਮਨ ਕਰਦੇ ਹਾਂ ਔਰ ਉਨ੍ਹਾਂ ਦਾ ਜੈਗੋਸ਼ ਕਰਾਂ ਅੱਜ ਪਠਾਨਕੋਟ ਜ਼ਿਲ੍ਹੇ ਦੀ ਜਨਤਾ ਜਗ ਰਹੀ ਹੈ ਉਹ ਤਰੰਗਾ ਯਾਤਰਾ ਕਰ ਰਹੀ ਹੈ ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ ਜਿਨ੍ਹਾਂ ਨੇ ਸਿਰਫ 25 ਮਿੰਟਾਂ ਦੇ ਵਿੱਚ ਪਾਕਿਸਤਾਨ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਉਹਨੂੰ ਨੈਸ਼ਨਲ ਬਾਊਂਡ ਕੀਤਾ ਜਿਹੜੀ ਉਹ ਭਾਸ਼ਾ ਸਮਝਦੇ ਸੀਗੇ ਉਹਨੂੰ ਉਹ ਭਾਸ਼ਾ ਸਮਝਾਈ ਗਈ ਮੋਦੀ ਜੀ ਨੇ ਜੋ ਕਿਹਾ ਸੀ ਕਲਪਨਾ ਤੋਂ ਪਰਾ ਕਲਪਨਾ ਤੋਂ ਪਰਾ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਅੱਜ ਸਾਡੇ ਜिले ਦੀ ਜਨਤਾ ਜਿਹੜੀ ਹੈ ਵਾਸਤੇ ਉਹਨਾਂ ਦੇ ਹੌਸਲੇ ਵਾਸਤੇ ਅੱਜ ਯਾਤਰਾ ਜਿਹੜੀ ਹੈ ਚੱਦੀ ਜਾ ਰਹੀ ਹੈ ਜਿੱਤ ਵੀ ਕੇਲਾ ਸਾਡੇ ਦੇਸ਼ ਦੀ ਆਰਮੀ ਸਾਡੇ ਦੇਸ਼ ਦੇ ਜਵਾਨ ਬਾਰਡਰ ਦੇ ਉੱਤੇ ਆਪਣੀ ਡਿਊਟੀ ਕਰ ਰਹੇ ਆ ਅਸੀਂ ਉਹਨਾਂ ਨੂੰ ਜਿਲੇ ਤੋਂ ਮੈਸੇਜ ਦੇਣਾ ਚਾਹੁੰਦੇ ਆ ਕਿ ਹਰ ਦੇਸ਼ ਵਾਸੀ ਪੂਰਨ ਮਨਤਾ ਦੇ ਨਾਲ ਤੁਹਾਡੇ ਨਾਲ ਹੈ ਹਿੰਦੇਵਾਰਾ ਆਪਰੇਸ਼ਨ ਸੰਦੂਰ ਕੀ ਜਿਸ ਪ੍ਰਕਾਰ ਸਫਲਤਾ ਹੋਈ ਹੈ ਪੂਰੇ ਸੰਸਾਰ 'ਚ ਆਪਰੇਸ਼ਨ ਸੰਦੂਰ ਇੱਕ ਨਾਮ ਬਣ ਕੇ ਰਹਿ ਗਿਆ ਹੈ ਜਿਸ ਦੇ ਉੱਪਰ ਕਾਫੀ ਸਟੱਡੀਜ਼ ਹੋ ਰਹੀਆਂ ਨੇ ਕਿਸੇ ਵੀ ਦੇਸ਼ ਨੇ ਅੱਜ ਤੱਕ ਇਹਨਾਂ ਦਿਨਾਂ ਦੇ ਵਿੱਚ 8 ਤੋਂ ਲੈ ਕੇ 10 ਤੱਕ ਤਿੰਨ ਦਿਨਾਂ ਦੇ ਵਿੱਚ ਜਿਸ ਪ੍ਰਕਾਰ ਇੱਕ ਦੂਜੀ ਕੰਟਰੀ ਨੂੰ ਆਪਣੇ ਗੋਟਿਆਂ ਤੇ ਲਿਆਤਾ ਉਹਨਾਂ ਨੂੰ ਸੀ ਫਾਇਰ ਕਰਨ ਲਈ ਮਜਬੂਰ ਕਰਤਾ ਉਹਦੇ ਲਈ ਉਹ ਸ਼ੂਰਵੀਰ ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ ਹੈ ਇਸ ਤੋਂ ਪਹਿਲੇ ਵੀ ਅਸੀਂ 65 71 ਦੀ ਲੜਾਈ ਲੜੀ ਹੈ ਕਾਰਗਿਲ ਲੜਿਆ ਉਹਨਾਂ ਨਾਲ ਲੇਕਿਨ ਇਸ ਪ੍ਰਕਾਰ ਦੀ ਸਫਲਤਾ ਇੱਕ ਪਹਿਲਾ ਨਮੂਨਾ ਹੈ ਅੱਜ ਆਸੀ ਇੱਥੇ ਸਾਰੇ ਇਕੱਠੇ ਹੋ ਰਹੇ ਆ ਜਿਨ੍ਹਾਂ ਵਿੱਚ ਇੱਕ ਸਰਵਿਸ ਮੈਨ ਹਨ ਸਾਡੀ ਵੀਰਾਂਗਨਾ ਵਿਰਾਗਨਾ ਦੇ ਉਹਨਾਂ ਦੇ ਸਾਡੇ ਵੀਰਾਂ ਦੇ ਪਰਿਵਾਰ ਸ਼ਹੀਦਾਂ ਦੇ ਪਰਿਵਾਰ ਸਾਰੇ ਪੇਸ਼ਤ ਉਸ ਹਰ ਕਮਿਊਨਿਟੀ ਦੇ ਹਰ ਜਾਤੀ ਹਾਤ ਰੰਗ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ ਪਠਾਨਕੋਟ ਤੇ ਇਹ ਦਿਖਾਉਣ ਲਈ ਕਿ ਆਸੀ ਸਾਰੇ ਸਿਵਲ ਜਿੰਨੇ ਵੀ ਹੈ ਕਿਸੇ ਵੀ ਰੂਪ ਚ ਆਜੇ ਤੁਹਾਡੇ ਨਾਲ ਹੈ ਜਿਸ ਝੰਡੇ ਦੇ ਲਈ ਉਸੀਂ ਆਪਣੀ ਜਾਨ ਦੀ ਵਾਜੀ ਲਗਾਈ ਸੀ ਅਸੀਂ ਉਹੀ ਝੰਡਾ ਚੁਲ੍ਹਾ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਾਂਗੇ ਤੁਹਾਡਾ ਧੰਨਵਾਦ ਕਰਾਂਗੇ ਤੋਂ ਉਹਦੇ ਨਾਲ ਹੀ ਨਾਲ ਅਸੀਂ ਕੌਮ ਨੂੰ ਪੂਰੇ ਇੱਕ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਇਹ ਝੰਡਾ ਜਿਹਨੂੰ ਤਿੰਨੋਂ ਸੈਨਾ ਉਠਾ ਕੇ ਉੱਚਾ ਉਡਾਣ ਦੇ ਕੋਸ਼ਿਸ਼ ਕਰ ਰਹੀਆਂ ਨੇ ਅਸੀਂ ਆਪਣੇ ਸਹਿਯੋਗ ਪੂਰਾ ਪੂਰਾ ਉਹਨਾਂ ਨੂੰ ਦਿਆਂਗੇ ਪਰਸ਼ਨ ਸੰਦੂਰ ਦੀ ਕਾਮਯਾਬੀ ਚ ਤਿਰੰਗਾ ਯਾਤਰਾ ਪਖਾਨਕੋਟ ਚ ਚੱਲ ਰਹੀ ਹੈ ਔਰ ਤੁਸੀਂ ਦੇਖ ਰਹੇ ਹੋ ਜਨਸਲਾਬ ਸਾਰਾ ਪਖਾਨਕੋਟ ਹਰ ਵਰਗ ਦੇ ਲੋਕੀ ਇੱਥੇ ਅੱਜ ਮੌਜੂਦ ਨੇ ਔਰ ਮੈਂ ਆਪ ਇਤਨਾ ਰੋਮਾਂਚਿਤ feel ਕਰ ਰਹਾ ਰੌਂਕ ਤੇ ਖੜੇ ਹੋ ਰਹਿਣਾ ਔਰ ਸਾਨੂੰ ਮਾਣ ਹੈ ਆਪਣੇ ਦੇਸ਼ ਤੇ ਸਰਦੇਸ਼ ਦੀ ਆਰਮੀ ਤੇ ਭਾਰਤੀ ਸੈਨਾ ਤੇ ਸਾਡੇ ਕੰਦੀ ਨਿਤੋ ਤੇ ਮੋਦੀ ਜੀ ਤੇ ਔਰ ਸਾਰੇ ਨੂੰ ਪਰਸ਼ਨ ਸੰਦੂਰ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ ਜੈ ਹਿੰਦ